ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਦਰਅਸਲ ਆਈਫੋਨ ਦੇ ਵਿੱਚ ਇਹ ਦਿੱਕਤ ਅਮਰੀਕਾ ਦੇ ਵਿੱਚ ਕੁਝ ਯੂਜ਼ਰਸ ਨੂੰ ਆਈ ਹੈ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ। ਜੀ ਹਾਂ, ਆਈਫੋਨ ਸਤਾਰਾਂ ਸੀਰੀਜ਼ ਵਿਕਰੀ ਸ਼ੁਰੂ ਹੋਣ ਤੋਂ ਬਾਅਦ ਇਹ ਆਈਫੋਨ ਲੋਕਾਂ ਤੱਕ ਪਹੁੰਚ ਰਿਹਾ ਹੈ ਅਤੇ ਇਸ ਨਾਲ ਜੁੜੀਆਂ ਕੁਝ ਸਮੱਸਿਆਵਾਂ ਦਾ ਪਤਾ ਲੱਗ ਰਿਹਾ ਹੈ। ਕਈ ਰਿਪੋਰਟਾਂ ਦੇ ਅਨੁਸਾਰ ਆਈਫੋਨ ਸਤਾਰਾਂ ਸੀਰੀਜ਼ ਨੈਟਵਰਕ ਸਮੱਸਿਆਵਾਂ ਦਾ ਸਾਹਮਣਾ ਕਰ ਰਹੀ ਹੈ। ਇਸ ਵਿੱਚ ਯੂਜ਼ਰਸ ਨੂੰ ਸਿਗਨਲ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਮਰੀਕਾ ਦੇ ਵਿੱਚ ਬਹੁਤ ਸਾਰੇ ਯੂਜ਼ਰਸ ਨੇ ਇਸ ਬਾਰੇ ਸ਼ਿਕਾਇਤ ਕੀਤੀ ਹੈ, ਇਹ ਕਹਿੰਦੇ ਹੋਏ ਕਿ T-Mobile, A T and T ਅਤੇ ਵੈਰੀਜ਼ੋਨ ਵਰਗੀਆਂ ਕੰਪਨੀਆਂ ਤੋਂ ਸੇਵਾਵਾਂ ਦੀ ਵਰਤੋਂ ਕਰਨ ਦੇ ਬਾਵਜੂਦ ਵੀ ਨੈਟਵਰਕ ਸਮੱਸਿਆਵਾਂ ਦੂਰ ਨਹੀਂ ਹੋ ਰਹੀਆਂ। ਸ਼ੁਰੂਆਤ ਦੇ ਵਿੱਚ ਕੁਝ ਯੂਜ਼ਰਸ ਨੇ ਨੈਟਵਰਕ ਆਊਟੇਜ ਬਾਰੇ ਸ਼ਿਕਾਇਤ ਕੀਤੀ ਸੀ। ਇਹ ਮੰਨਿਆ ਜਾ ਰਿਹਾ ਸੀ ਕਿ ਸਮੱਸਿਆ ਕੁਝ ਮਾਡਲਾਂ ਤੱਕ ਸੀਮਿਤ ਹੋ ਸਕਦੀ ਹੈ, ਪਰ ਅਗਲੇ ਦੋ ਤਿੰਨ ਦਿਨਾਂ ਬਾਅਦ ਸ਼ਿਕਾਇਤ ਕਰਨ ਵਾਲੇ ਯੂਜ਼ਰਸ ਦੀ ਗਿਣਤੀ ਵੱਧ ਗਈ। ਇਹ ਮੁੱਦਾ ਇਸ ਲਈ ਵੀ ਹੈਰਾਨੀਜਨਕ ਹੈ ਕਿਉਂਕਿ ਆਈਫੋਨ ਸਤਾਰਾਂ ਵਿੱਚ ਪ੍ਰੋ ਮਾਡਲਾਂ ਦੇ ਵਿੱਚ ਇੱਕ ਵੱਡਾ ਐਂਟੀਨਾ ਸਿਸਟਮ ਹੈ। ਇਸ ਨਾਲ ਕਿਸੇ ਵੀ ਨੈਟਵਰਕ ਕਨੈਕਟੀਵਿਟੀ ਸਮੱਸਿਆ ਨੂੰ ਰੋਕਣਾ ਚਾਹੀਦਾ ਸੀ, ਪਰ ਇੱਥੇ ਉਲਟ ਹੋ ਰਿਹਾ ਹੈ। ਨੈਟਵਰਕ ਕਨੈਕਟੀਵਿਟੀ ਬਾਰੇ ਸ਼ਿਕਾਇਤ ਕਰਨ ਵਾਲੇ ਯੂਜ਼ਰਸ ਦਾ ਕਹਿਣਾ ਹੈ ਕਿ ਜਦੋਂ ਕਿ ਉਹਨਾਂ ਨੇ ਪੁਰਾਣੇ ਆਈਫੋਨਾਂ ਨੂੰ ਨੈਟਵਰਕ ਨਾਲ ਜੋੜਨ ਦੇ ਵਿੱਚ ਕੋਈ ਸਮੱਸਿਆ ਨਹੀਂ ਆਈ, ਨਵੇਂ ਆਈਫੋਨ ਦੇ ਨਾਲ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਪਲ ਵੀ ਇਸ ਸਮੱਸਿਆ ਨੂੰ ਸਵੀਕਾਰ ਕਰ ਰਿਹਾ ਹੈ। ਇੱਕ ਮਾਮਲੇ ਦੇ ਵਿੱਚ ਕੰਪਨੀ ਨੇ ਫੋਨ ਵਾਪਸ ਕਰਨ ਦੀ ਪੇਸ਼ਕਸ਼ ਵੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਫਰਮਵੇਅਰ ਨਾਲ ਸੰਬੰਧਿਤ ਮੁੱਦਾ ਹੈ, ਜਿਸ ਨੂੰ ਅਗਲੇ ਅਪਡੇਟ ਦੇ ਵਿੱਚ ਠੀਕ ਕੀਤਾ ਜਾਵੇਗਾ। ਐਪਲ ਲਈ ਆਈਫੋਨ ਸਤਾਰਾਂ ਸੀਰੀਜ਼ ਦੀ ਸ਼ੁਰੂਆਤ ਮਿਲੀ-ਜੁਲੀ ਰਹੀ, ਜਦੋਂ ਕਿ ਇਸ ਸੀਰੀਜ਼ ਨੂੰ ਐਪਲ ਦੀਆਂ ਉਮੀਦਾਂ ਤੋਂ ਵੱਧ ਲੋਕਾਂ ਨੇ ਬੁੱਕ ਕੀਤਾ ਸੀ। ਹਾਲਾਂਕਿ ਐਪਲ ਦੇ ਨਵੇਂ ਮਾਡਲ ਦੇ ਵਿੱਚ ਕੁਝ ਬੱਗਾਂ ਨੇ ਮਜ਼ਾ ਖਰਾਬ ਕਰ ਦਿੱਤਾ। ਇੱਕ ਤਕਨੀਕੀ ਪੱਤਰਕਾਰ ਨੇ ਆਈਫੋਨ ਏਅਰ ਦੇ ਕੈਮਰੇ ਵਿੱਚ ਇੱਕ ਬੱਗ ਦੀ ਖੋਜ ਕੀਤੀ ਹੈ। ਇੱਕ ਸੰਗੀਤ ਸਮਾਰੋਹ ਦੇ ਵਿੱਚ ਫੋਟੋਆਂ ਖਿੱਚਦੇ ਸਮੇਂ ਪੱਤਰਕਾਰ ਨੇ ਦੇਖਿਆ ਕਿ ਹਰ ਦਸ ਫੋਟੋਆਂ ਵਿੱਚੋਂ ਇੱਕ ਵਿੱਚ ਕਾਲਾ ਜਾਂ ਅਜੀਬ ਡੱਬੇ ਦਿਖਾਈ ਦੇ ਰਹੇ ਨੇ, ਜਦੋਂ ਕਿ ਕੁਝ ਹੋਰਾਂ ਦੇ ਵਿੱਚ ਚਿੱਟੀਆਂ ਲਕੀਰਾਂ ਦਿਖ ਰਹੀਆਂ ਨੇ। ਹਾਲਾਂਕਿ ਅਜਿਹਾ ਕੁਝ ਖਾਸ ਹਾਲਾਤਾਂ ਦੇ ਵਿੱਚ ਹੀ ਹੁੰਦਾ ਹੈ। ਐਪਲ ਨੇ ਵੀ ਇਸ ਬੱਗ ਦੀ ਮੌਜੂਦਗੀ ਨੂੰ ਸਵੀਕਾਰ ਕੀਤਾ ਹੈ। ਦਰਅਸਲ ਆਈਫੋਨ ਦੇ ਵਿੱਚ ਇਹ ਦਿੱਕਤ ਅਮਰੀਕਾ ਦੇ ਵਿੱਚ ਕੁਝ ਯੂਜ਼ਰਸ ਨੂੰ ਆਈ ਹੈ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ। ਜੀ ਹਾਂ, ਆਈਫੋਨ ਸਤਾਰਾਂ ਸੀਰੀਜ਼ ਵਿਕਰੀ ਸ਼ੁਰੂ ਹੋਣ ਤੋਂ ਬਾਅਦ ਇਹ ਆਈਫੋਨ ਲੋਕਾਂ ਤੱਕ ਪਹੁੰਚ ਰਿਹਾ ਹੈ ਅਤੇ ਇਸ ਨਾਲ ਜੁੜੀਆਂ ਕੁਝ ਸਮੱਸਿਆਵਾਂ ਦਾ ਪਤਾ ਲੱਗ ਰਿਹਾ ਹੈ। ਕਈ ਰਿਪੋਰਟਾਂ ਦੇ ਅਨੁਸਾਰ ਆਈਫੋਨ ਸਤਾਰਾਂ ਸੀਰੀਜ਼ ਨੈਟਵਰਕ ਸਮੱਸਿਆਵਾਂ ਦਾ ਸਾਹਮਣਾ ਕਰ ਰਹੀ ਹੈ। ਇਸ ਵਿੱਚ ਯੂਜ਼ਰਸ ਨੂੰ ਸਿਗਨਲ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਮਰੀਕਾ ਦੇ ਵਿੱਚ ਬਹੁਤ ਸਾਰੇ ਯੂਜ਼ਰਸ ਨੇ ਇਸ ਬਾਰੇ ਸ਼ਿਕਾਇਤ ਕੀਤੀ ਹੈ, ਇਹ ਕਹਿੰਦੇ ਹੋਏ ਕਿ T-Mobile, A T and T ਅਤੇ ਵੈਰੀਜ਼ੋਨ ਵਰਗੀਆਂ ਕੰਪਨੀਆਂ ਤੋਂ ਸੇਵਾਵਾਂ ਦੀ ਵਰਤੋਂ ਕਰਨ ਦੇ ਬਾਵਜੂਦ ਵੀ ਨੈਟਵਰਕ ਸਮੱਸਿਆਵਾਂ ਦੂਰ ਨਹੀਂ ਹੋ ਰਹੀਆਂ। ਸ਼ੁਰੂਆਤ ਦੇ ਵਿੱਚ ਕੁਝ ਯੂਜ਼ਰਸ ਨੇ ਨੈਟਵਰਕ ਆਊਟੇਜ ਬਾਰੇ ਸ਼ਿਕਾਇਤ ਕੀਤੀ ਸੀ। ਇਹ ਮੰਨਿਆ ਜਾ ਰਿਹਾ ਸੀ ਕਿ ਸਮੱਸਿਆ ਕੁਝ ਮਾਡਲਾਂ ਤੱਕ ਸੀਮਿਤ ਹੋ ਸਕਦੀ ਹੈ, ਪਰ ਅਗਲੇ ਦੋ ਤਿੰਨ ਦਿਨਾਂ ਬਾਅਦ ਸ਼ਿਕਾਇਤ ਕਰਨ ਵਾਲੇ ਯੂਜ਼ਰਸ ਦੀ ਗਿਣਤੀ ਵੱਧ ਗਈ। ਇਹ ਮੁੱਦਾ ਇਸ ਲਈ ਵੀ ਹੈਰਾਨੀਜਨਕ ਹੈ ਕਿਉਂਕਿ ਆਈਫੋਨ ਸਤਾਰਾਂ ਵਿੱਚ ਪ੍ਰੋ ਮਾਡਲਾਂ ਦੇ ਵਿੱਚ ਇੱਕ ਵੱਡਾ ਐਂਟੀਨਾ ਸਿਸਟਮ ਹੈ। ਇਸ ਨਾਲ ਕਿਸੇ ਵੀ ਨੈਟਵਰਕ ਕਨੈਕਟੀਵਿਟੀ ਸਮੱਸਿਆ ਨੂੰ ਰੋਕਣਾ ਚਾਹੀਦਾ ਸੀ, ਪਰ ਇੱਥੇ ਉਲਟ ਹੋ ਰਿਹਾ ਹੈ। ਨੈਟਵਰਕ ਕਨੈਕਟੀਵਿਟੀ ਬਾਰੇ ਸ਼ਿਕਾਇਤ ਕਰਨ ਵਾਲੇ ਯੂਜ਼ਰਸ ਦਾ ਕਹਿਣਾ ਹੈ ਕਿ ਜਦੋਂ ਕਿ ਉਹਨਾਂ ਨੇ ਪੁਰਾਣੇ ਆਈਫੋਨਾਂ ਨੂੰ ਨੈਟਵਰਕ ਨਾਲ ਜੋੜਨ ਦੇ ਵਿੱਚ ਕੋਈ ਸਮੱਸਿਆ ਨਹੀਂ ਆਈ, ਨਵੇਂ ਆਈਫੋਨ ਦੇ ਨਾਲ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਪਲ ਵੀ ਇਸ ਸਮੱਸਿਆ ਨੂੰ ਸਵੀਕਾਰ ਕਰ ਰਿਹਾ ਹੈ। ਇੱਕ ਮਾਮਲੇ ਦੇ ਵਿੱਚ ਕੰਪਨੀ ਨੇ ਫੋਨ ਵਾਪਸ ਕਰਨ ਦੀ ਪੇਸ਼ਕਸ਼ ਵੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਫਰਮਵੇਅਰ ਨਾਲ ਸੰਬੰਧਿਤ ਮੁੱਦਾ ਹੈ, ਜਿਸ ਨੂੰ ਅਗਲੇ ਅਪਡੇਟ ਦੇ ਵਿੱਚ ਠੀਕ ਕੀਤਾ ਜਾਵੇਗਾ। ਐਪਲ ਲਈ ਆਈਫੋਨ ਸਤਾਰਾਂ ਸੀਰੀਜ਼ ਦੀ ਸ਼ੁਰੂਆਤ ਮਿਲੀ-ਜੁਲੀ ਰਹੀ, ਜਦੋਂ ਕਿ ਇਸ ਸੀਰੀਜ਼ ਨੂੰ ਐਪਲ ਦੀਆਂ ਉਮੀਦਾਂ ਤੋਂ ਵੱਧ ਲੋਕਾਂ ਨੇ ਬੁੱਕ ਕੀਤਾ ਸੀ। ਹਾਲਾਂਕਿ ਐਪਲ ਦੇ ਨਵੇਂ ਮਾਡਲ ਦੇ ਵਿੱਚ ਕੁਝ ਬੱਗਾਂ ਨੇ ਮਜ਼ਾ ਖਰਾਬ ਕਰ ਦਿੱਤਾ। ਇੱਕ ਤਕਨੀਕੀ ਪੱਤਰਕਾਰ ਨੇ ਆਈਫੋਨ ਏਅਰ ਦੇ ਕੈਮਰੇ ਵਿੱਚ ਇੱਕ ਬੱਗ ਦੀ ਖੋਜ ਕੀਤੀ ਹੈ। ਇੱਕ ਸੰਗੀਤ ਸਮਾਰੋਹ ਦੇ ਵਿੱਚ ਫੋਟੋਆਂ ਖਿੱਚਦੇ ਸਮੇਂ ਪੱਤਰਕਾਰ ਨੇ ਦੇਖਿਆ ਕਿ ਹਰ ਦਸ ਫੋਟੋਆਂ ਵਿੱਚੋਂ ਇੱਕ ਵਿੱਚ ਕਾਲਾ ਜਾਂ ਅਜੀਬ ਡੱਬੇ ਦਿਖਾਈ ਦੇ ਰਹੇ ਨੇ, ਜਦੋਂ ਕਿ ਕੁਝ ਹੋਰਾਂ ਦੇ ਵਿੱਚ ਚਿੱਟੀਆਂ ਲਕੀਰਾਂ ਦਿਖ ਰਹੀਆਂ ਨੇ। ਹਾਲਾਂਕਿ ਅਜਿਹਾ ਕੁਝ ਖਾਸ ਹਾਲਾਤਾਂ ਦੇ ਵਿੱਚ ਹੀ ਹੁੰਦਾ ਹੈ। ਐਪਲ ਨੇ ਵੀ ਇਸ ਬੱਗ ਦੀ ਮੌਜੂਦਗੀ ਨੂੰ ਸਵੀਕਾਰ ਕੀਤਾ ਹੈ। ਦਰਅਸਲ ਆਈਫੋਨ ਦੇ ਵਿੱਚ ਇਹ ਦਿੱਕਤ ਅਮਰੀਕਾ ਦੇ ਵਿੱਚ ਕੁਝ ਯੂਜ਼ਰਸ ਨੂੰ ਆਈ ਹੈ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ। ਜੀ ਹਾਂ, ਆਈਫੋਨ ਸਤਾਰਾਂ ਸੀਰੀਜ਼ ਵਿਕਰੀ ਸ਼ੁਰੂ ਹੋਣ ਤੋਂ ਬਾਅਦ ਇਹ ਆਈਫੋਨ ਲੋਕਾਂ ਤੱਕ ਪਹੁੰਚ ਰਿਹਾ ਹੈ ਅਤੇ ਇਸ ਨਾਲ ਜੁੜੀਆਂ ਕੁਝ ਸਮੱਸਿਆਵਾਂ ਦਾ ਪਤਾ ਲੱਗ ਰਿਹਾ ਹੈ। ਕਈ ਰਿਪੋਰਟਾਂ ਦੇ ਅਨੁਸਾਰ ਆਈਫੋਨ ਸਤਾਰਾਂ ਸੀਰੀਜ਼ ਨੈਟਵਰਕ ਸਮੱਸਿਆਵਾਂ ਦਾ ਸਾਹਮਣਾ ਕਰ ਰਹੀ ਹੈ।
ਇਸ ਵਿੱਚ ਯੂਜ਼ਰਸ ਨੂੰ ਸਿਗਨਲ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਮਰੀਕਾ ਦੇ ਵਿੱਚ ਬਹੁਤ ਸਾਰੇ ਯੂਜ਼ਰਸ ਨੇ ਇਸ ਬਾਰੇ ਸ਼ਿਕਾਇਤ ਕੀਤੀ ਹੈ, ਇਹ ਕਹਿੰਦੇ ਹੋਏ ਕਿ T-Mobile, A T and T ਅਤੇ ਵੈਰੀਜ਼ੋਨ ਵਰਗੀਆਂ ਕੰਪਨੀਆਂ ਤੋਂ ਸੇਵਾਵਾਂ ਦੀ ਵਰਤੋਂ ਕਰਨ ਦੇ ਬਾਵਜੂਦ ਵੀ ਨੈਟਵਰਕ ਸਮੱਸਿਆਵਾਂ ਦੂਰ ਨਹੀਂ ਹੋ ਰਹੀਆਂ। ਸ਼ੁਰੂਆਤ ਦੇ ਵਿੱਚ ਕੁਝ ਯੂਜ਼ਰਸ ਨੇ ਨੈਟਵਰਕ ਆਊਟੇਜ ਬਾਰੇ ਸ਼ਿਕਾਇਤ ਕੀਤੀ ਸੀ। ਇਹ ਮੰਨਿਆ ਜਾ ਰਿਹਾ ਸੀ ਕਿ ਸਮੱਸਿਆ ਕੁਝ ਮਾਡਲਾਂ ਤੱਕ ਸੀਮਿਤ ਹੋ ਸਕਦੀ ਹੈ, ਪਰ ਅਗਲੇ ਦੋ ਤਿੰਨ ਦਿਨਾਂ ਬਾਅਦ ਸ਼ਿਕਾਇਤ ਕਰਨ ਵਾਲੇ ਯੂਜ਼ਰਸ ਦੀ ਗਿਣਤੀ ਵੱਧ ਗਈ। ਇਹ ਮੁੱਦਾ ਇਸ ਲਈ ਵੀ ਹੈਰਾਨੀਜਨਕ ਹੈ ਕਿਉਂਕਿ ਆਈਫੋਨ ਸਤਾਰਾਂ ਵਿੱਚ ਪ੍ਰੋ ਮਾਡਲਾਂ ਦੇ ਵਿੱਚ ਇੱਕ ਵੱਡਾ ਐਂਟੀਨਾ ਸਿਸਟਮ ਹੈ। ਇਸ ਨਾਲ ਕਿਸੇ ਵੀ ਨੈਟਵਰਕ ਕਨੈਕਟੀਵਿਟੀ ਸਮੱਸਿਆ ਨੂੰ ਰੋਕਣਾ ਚਾਹੀਦਾ ਸੀ, ਪਰ ਇੱਥੇ ਉਲਟ ਹੋ ਰਿਹਾ ਹੈ। ਨੈਟਵਰਕ ਕਨੈਕਟੀਵਿਟੀ ਬਾਰੇ ਸ਼ਿਕਾਇਤ ਕਰਨ ਵਾਲੇ ਯੂਜ਼ਰਸ ਦਾ ਕਹਿਣਾ ਹੈ ਕਿ ਜਦੋਂ ਕਿ ਉਹਨਾਂ ਨੇ ਪੁਰਾਣੇ ਆਈਫੋਨਾਂ ਨੂੰ ਨੈਟਵਰਕ ਨਾਲ ਜੋੜਨ ਦੇ ਵਿੱਚ ਕੋਈ ਸਮੱਸਿਆ ਨਹੀਂ ਆਈ, ਨਵੇਂ ਆਈਫੋਨ ਦੇ ਨਾਲ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਪਲ ਵੀ ਇਸ ਸਮੱਸਿਆ ਨੂੰ ਸਵੀਕਾਰ ਕਰ ਰਿਹਾ ਹੈ। ਇੱਕ ਮਾਮਲੇ ਦੇ ਵਿੱਚ ਕੰਪਨੀ ਨੇ ਫੋਨ ਵਾਪਸ ਕਰਨ ਦੀ ਪੇਸ਼ਕਸ਼ ਵੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਫਰਮਵੇਅਰ ਨਾਲ ਸੰਬੰਧਿਤ ਮੁੱਦਾ ਹੈ, ਜਿਸ ਨੂੰ ਅਗਲੇ ਅਪਡੇਟ ਦੇ ਵਿੱਚ ਠੀਕ ਕੀਤਾ ਜਾਵੇਗਾ। ਐਪਲ ਲਈ ਆਈਫੋਨ ਸਤਾਰਾਂ ਸੀਰੀਜ਼ ਦੀ ਸ਼ੁਰੂਆਤ ਮਿਲੀ-ਜੁਲੀ ਰਹੀ, ਜਦੋਂ ਕਿ ਇਸ ਸੀਰੀਜ਼ ਨੂੰ ਐਪਲ ਦੀਆਂ ਉਮੀਦਾਂ ਤੋਂ ਵੱਧ ਲੋਕਾਂ ਨੇ ਬੁੱਕ ਕੀਤਾ ਸੀ। ਹਾਲਾਂਕਿ ਐਪਲ ਦੇ ਨਵੇਂ ਮਾਡਲ ਦੇ ਵਿੱਚ ਕੁਝ ਬੱਗਾਂ ਨੇ ਮਜ਼ਾ ਖਰਾਬ ਕਰ ਦਿੱਤਾ। ਇੱਕ ਤਕਨੀਕੀ ਪੱਤਰਕਾਰ ਨੇ ਆਈਫੋਨ ਏਅਰ ਦੇ ਕੈਮਰੇ ਵਿੱਚ ਇੱਕ ਬੱਗ ਦੀ ਖੋਜ ਕੀਤੀ ਹੈ। ਇੱਕ ਸੰਗੀਤ ਸਮਾਰੋਹ ਦੇ ਵਿੱਚ ਫੋਟੋਆਂ ਖਿੱਚਦੇ ਸਮੇਂ ਪੱਤਰਕਾਰ ਨੇ ਦੇਖਿਆ ਕਿ ਹਰ ਦਸ ਫੋਟੋਆਂ ਵਿੱਚੋਂ ਇੱਕ ਵਿੱਚ ਕਾਲਾ ਜਾਂ ਅਜੀਬ ਡੱਬੇ ਦਿਖਾਈ ਦੇ ਰਹੇ ਨੇ, ਜਦੋਂ ਕਿ ਕੁਝ ਹੋਰਾਂ ਦੇ ਵਿੱਚ ਚਿੱਟੀਆਂ ਲਕੀਰਾਂ ਦਿਖ ਰਹੀਆਂ ਨੇ। ਹਾਲਾਂਕਿ ਅਜਿਹਾ ਕੁਝ ਖਾਸ ਹਾਲਾਤਾਂ ਦੇ ਵਿੱਚ ਹੀ ਹੁੰਦਾ ਹੈ। ਐਪਲ ਨੇ ਵੀ ਇਸ ਬੱਗ ਦੀ ਮੌਜੂਦਗੀ ਨੂੰ ਸਵੀਕਾਰ ਕੀਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।